ਅੱਜ ਨਹੀਂ ਕੱਲ ਕਰਾਂਗੇ ਜਾਂ ਫਿਰ KalNuDekhange। ਇਹ ਛੋਟੀਆਂ ਜਿਹੀਆਂ ਲਾਈਨਾਂ ਜੋ ਅਸੀਂ ਕਈ ਵਾਰ ਦਿਨ ਵਿੱਚ ਮਜ਼ਾਕ ਦੇ ਤੌਰ ਤੇ ਹੀ ਕਹਿ ਦਿੰਦੇ ਹਾਂ, ਅਸਲ ਵਿੱਚ ਸਾਡੀ ਕਾਮਯਾਬੀ ਦਾ ਸਭ ਤੋਂ ਵੱਡਾ ਦੁਸ਼ਮਣ ਹੀ ਹੈ। ਅਸੀਂ ਸੋਚਦੇ ਬਹੁਤ ਵਧੀਆ ਨੇ, ਪਰ ਕਰਦੇ ਉਸ ਵੇਲੇ ਆ ਜਦੋਂ ਸਾਡੀ ਕੋਈ ਮਜਬੂਰੀ ਆ ਪਈ ਹੋਵੇ। ਜਿੰਨਾ ਕੰਮ ਅੱਜ ਮੁੱਕ ਸਕਦਾ ਹੈ, ਅਸੀਂ ਕੀ ਕਰਦੇ ਹਾਂ? ਅਸੀਂ ਉਸ ਨੂੰ ਕੱਲ ਤੇ ਧੱਕ ਦਿੰਦੇ ਹਾਂ ਤੇ ਇਹੀ ਧੱਕਾ ਇੱਕ ਦਿਨ ਹੈ ਜਿਹੜਾ ਤੁਹਾਨੂੰ ਹੈ ਰਿਗਰੈਟ ਬਣਾ ਦਿੰਦਾ ਹੈ। ਸੋਚੋ ਕਿ ਕੱਲ ਕਦੋਂ ਆਏਗੀ? ਕੱਲ ਲਈ ਰੱਖੇ ਹੋਏ ਕੰਮ ਕੱਲ ਤੇ ਹੀ ਹੈ ਜਿਹੜਾ ਰਹਿ ਜਾਣਗੇ ਤੇ ਦਿਨ ਬਦਲਦਾ ਜਾਂਦਾ ਹੈ, ਜਿਸ ਦਿਨ, ਮਹੀਨੇ, ਸਾਲ ਹੈ ਜਿਹੜੇ ਉਹ ਲੰਘਦੇ ਜਾਂਦੇ ਨੇ, ਪਰ ਤੁਹਾਡੀ ਕੱਲ ਉਹ ਕਦੇ ਵੀ ਨਹੀਂ ਆਏਗੀ। ਜਿੰਮ ਜਾਣਾ ਅਸੀਂ ਕੱਲ ਤੋਂ ਸ਼ੁਰੂ ਕਰਾਂਗੇ, ਪੜ੍ਹਾਈ ਅਸੀਂ ਕੱਲ ਤੋਂ ਹੈ ਜਿਹੜੀ ਕਰਨੀ ਸ਼ੁਰੂ ਕਰਾਂਗੇ, ਸਵੇਰੇ ਉੱਠ ਕੇ ਆਪਾਂ ਕੱਲ ਤੋਂ ਪੜ੍ਹਨਾ ਸ਼ੁਰੂ ਕਰਾਂਗੇ ਤੇ ਡਾਈਟ ਆਪਾਂ ਕੱਲ ਤੋਂ ਸ਼ੁਰੂ ਕਰਾਂਗੇ, ਜਿਵੇਂ ਕੱਲ ਸਾਡਾ ਕੋਈ ਨਿੱਜੀ ਨੌਕਰ ਹੋਵੇ। ਪਰ ਕੱਲ ਕਦੇ ਵੀ ਅੱਜ ਵਾਂਗ ਹੈ ਜਿਹੜਾ ਤਾਜ਼ਾ ਨਹੀਂ ਹੁੰਦੀ। ਕੱਲ ਦੀ ਗੋਦ ਵਿੱਚ ਸਿਰਫ ਟਾਲ ਮਟੋਲ ਹੀ ਹੁੰਦੀ ਹੈ, ਮਿਹਨਤ ਨਹੀਂ। ਇਸ ਚੱਕਰ ਵਿੱਚ ਹੈ ਜਿਹੜਾ ਸਾਲ, ਮਹੀਨੇ ਹੈ ਜਿਹੜਾ ਉਹ ਲੰਘ ਜਾਂਦੇ ਨੇ, ਪਰ ਉਹ ਕੱਲ ਹੈ ਜਿਹੜੀ ਕਦੇ ਵੀ ਨਹੀਂ ਆਉਂਦੀ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦੀ ਹਾਂ ਕਿ ਇੱਕ ਬੰਦਾ ਹੈ ਜੋ ਹਰ ਰੋਜ਼ ਕੰਮ ਕਰਨਾ ਚਾਹੁੰਦਾ ਹੈ, ਪਰ ਉਹ ਉਸਨੂੰ ਕੰਮ ਕਰਨ ਦਾ ਚਾਅ ਤਾਂ ਹੈ, ਪਰ ਉਹ ਟਾਲ ਮਟੋਲ ਕਰਦੇ ਕਿ ਚੱਲ ਕੱਲ ਦੇਖ ਲਵਾਂਗੇ, ਕੱਲ ਕਰ ਲਵਾਂਗੇ, ਜੋਬ ਦੀ ਤਿਆਰੀ ਹੈ ਕੱਲ ਕਰ ਲਵਾਂਗੇ, ਆਪਾਂ ਇੰਟਰਵਿਊ ਦੇਣਾ ਹੈ ਕੱਲ ਜਾਵਾਂਗੇ। ਐਸੇ ਤਰ੍ਹਾਂ ਹੈ ਕਰਦੇ ਕਰਦੇ ਦਿਨ ਹੈ ਜਿਹੜੇ ਲੰਘ ਜਾਂਦੇ ਨੇ ਤੇ ਉਸਦੇ ਹੱਥ ਕੁਛ ਨਹੀਂ ਪੈਂਦਾ ਤੇ ਪੱਲੇ ਪੈਂਦਾ ਹੈ ਸਿਰਫ ਪਛਤਾਵਾ। ਉਸਦੀ ਜ਼ਿੰਦਗੀ ਦਾ ਉਹੀ ਕੰਮ ਹੋਇਆ ਜੋ ਅੱਜ ਕਰਨ ਦੇ ਉਹ ਲਾਇਕ ਸੀ, ਪਰ ਕੱਲ ਤੇ ਛੱਡ ਕੇ ਉਸਨੇ ਆਪਣੀ ਜ਼ਿੰਦਗੀ ਦੇ ਹੈ ਜਿਹੜੇ ਕੀਮਤੀ ਵਕਤ ਹੈ ਜਿਹੜਾ ਬਰਬਾਦ ਕਰ ਦਿੱਤਾ। ਅਸਲ ਸੱਚਾਈ ਕੀ ਹੈ ਕਿ ਕੱਲ ਇੱਕ ਝੂਠ ਹੈ। ਅੱਜ ਹੀ ਸੋਚੋ, ਅੱਜ ਸਾਡਾ ਭਵਿੱਖ ਬਣਦਾ ਹੈ, ਕੱਲ ਨਹੀਂ। ਜੇ ਅਸੀਂ ਕੱਲ ਉੱਤੇ ਭਰੋਸਾ ਕਰਦੇ ਹਾਂ ਤਾਂ ਅਸੀਂ ਆਪਣੇ ਆਪ ਨੂੰ ਬਹੁਤ ਵੱਡਾ ਹੈ ਜਿਹੜਾ ਧੋਖਾ ਦੇ ਰਹੇ ਹਾਂ। ਕਾਮਯਾਬ ਲੋਕਾਂ ਦੀ ਇੱਕ ਆਦਤ ਹੁੰਦੀ ਹੈ, ਜੋ ਕੰਮ ਕਰਨਾ ਹੈ ਅੱਜ ਹੀ ਕਰਨਾ ਹੈ, ਜੋ ਆਪਾਂ ਨੇ ਕੋਈ ਕਿਸੇ ਚੀਜ਼ ਦੀ ਤਿਆਰੀ ਕਰਨੀ ਹੈ ਅੱਜ ਹੀ ਕਰਨੀ ਹੈ, ਉਹ ਅੱਜ ਹੀ ਕਰਦੇ ਨੇ। ਉਹ ਕਦੇ ਪਰਫੈਕਟ ਮੂਮੈਂਟ ਦਾ ਹੈ ਜਿਹੜਾ ਇੰਤਜ਼ਾਰ ਨਹੀਂ ਕਰਦੇ, ਕਿਉਂਕਿ ਪਰਫੈਕਟ ਮੂਮੈਂਟ ਤਦ ਹੀ ਬਣਦਾ ਹੈ ਜਦੋਂ ਅਸੀਂ ਹੈ ਕੋਈ ਵੀ ਕੰਮ ਕਰਨ ਲਈ ਹੈ ਜਿਹੜਾ ਕਦਮ ਚੁੱਕਦੇ ਨੇ। ਹੁਣ ਸੋਚੋ ਕਿ ਉਹ ਕਿਹੜਾ ਕੰਮ ਹੈ ਜੋ ਤੁਸੀਂ ਕਈ ਦਿਨਾਂ ਤੋਂ, ਕਈ ਮਹੀਨਿਆਂ ਤੋਂ ਹੈ ਜਿਹੜਾ ਟਾਲ ਮਟੋਲ ਕਰਦੇ ਆਂਦੇ ਆ ਤੇ ਕੱਲ ਉੱਤੇ ਹੈ ਧੱਕੇ ਜਾਂਦੇ ਆ। ਆਪਣੀ ਹੈਲਥ, ਆਪਣੀ ਪੜ੍ਹਾਈ, ਆਪਣਾ ਬਿਜ਼ਨਸ ਜਾਂ ਕੋਈ ਡਿਸੀਜਨ। ਇਸ ਵੇਲੇ ਕਮੈਂਟ ਵਿੱਚ ਹੈ ਜਿਹੜਾ ਜ਼ਰੂਰ ਲਿਖਣਾ ਜੋ ਤੁਸੀਂ ਆਪਣਾ ਕੰਮ ਕੱਲ ਤੇ ਧੱਕਦੇ ਤੁਸੀਂ ਆ ਰਹੇ ਆ। ਅਸੀਂ ਕਈ ਵਾਰ ਇਹ ਸੋਚਦੇ ਹਾਂ ਕਿ ਕੱਲ ਕਰ ਲਵਾਂਗੇ, ਤਾਂ ਕੀ ਹੋ ਗਿਆ, ਅੱਜ ਕੀ ਹੋ ਗਿਆ। ਇਹ ਸੋਚ ਇੱਕ ਐਡਿਕਸ਼ਨ ਹੈ। ਇਹ ਸਾਨੂੰ ਕੰਫਰਟ ਜ਼ੋਨ ਪੈਦਾ ਕਰਦੀ ਹੈ। ਕੰਫਰਟ ਜ਼ੋਨ ਕਦੇ ਵੀ ਮਹਾਨ ਲੋਕ ਹੈ ਜਿਹੜਾ ਪੈਦਾ ਨਹੀਂ ਕਰਦੇ, ਉਹ ਆਪਣੇ ਆਪ ਨੂੰ ਬਦਲਦੇ ਨੇ ਤੇ ਉਹ ਸਖਤ ਮਿਹਨਤ ਕਰਦੇ ਨੇ। ਤਾਂ ਪਹਿਲਾਂ ਇਸ ਸੋਚ ਨੂੰ ਹੈ ਜਿਹੜਾ ਤੁਹਾਨੂੰ ਬਦਲਣਾ ਪਵੇਗਾ। ਤੇ ਲਈ ਸਭ ਤੋਂ ਪਹਿਲਾਂ ਤੁਸੀਂ ਆਪਣੇ ਆਪ ਨੂੰ ਪ੍ਰੋਮਿਸ ਕਰੋ ਕਿ ਕੱਲ ਨਹੀਂ ਕਰਾਂਗੇ, ਅੱਜ ਹੀ ਕਰਾਂਗੇ ਤੇ ਹੁਣੇ ਹੀ ਕਰਾਂਗੇ। ਜੇ ਐਨਰਜੀ ਘੱਟ ਹੈ ਤਾਂ ਛੋਟੇ-ਛੋਟੇ ਕੰਮ ਹੈ ਜਿਹੜੇ ਉਹ ਕਰਨੇ ਸ਼ੁਰੂ ਕਰ ਦਵੋ, ਕੱਲ ਤੇ ਨਾ ਟਾਲੋ। ਆਪਣੇ ਫੋਨ ਤੋਂ ਹੈ ਜਿਹੜਾ ਡਿਸਟੈਂਸ ਘਟਾਉਣਾ ਤੁਸੀਂ ਸ਼ੁਰੂ ਕਰ ਦਵੋ ਤੇ ਆਪਣੇ ਉਹਨਾਂ ਕੰਮਾਂ ਦੇ ਵਿੱਚ ਲੱਗ ਜਾਵੋ ਜਿਹੜੇ ਤੁਸੀਂ ਕਈ ਮਹੀਨਿਆਂ ਤੋਂ ਕੱਲ ਕੱਲ ਤੇ ਕਰਦੇ ਅੱਗੇ ਲੈ ਕੇ ਜਾ ਰਹੇ ਹੋ। ਕਈ ਵਾਰੀ ਅਸੀਂ ਇਮੋਸ਼ਨਲ ਰੀਜ਼ਨ ਕਰਕੇ ਵੀ ਇਹ ਜਿਹੜਾ ਕੰਮ ਟਾਲਦੇ ਰਹਿੰਦੇ ਹਾਂ, ਪਰ ਸੋਚੋ, ਤੁਹਾਡੇ ਮਾਂ ਪਿਓ ਨੇ ਕਦੇ ਤੁਹਾਨੂੰ ਇਹ ਕਿਹਾ ਹੈ ਕਿ ਬੱਚੇ, ਆਪਾਂ ਤੁਹਾਨੂੰ ਖਾਣਾ ਕੱਲ ਨੂੰ ਦਵਾਂਗੇ? ਕਦੇ ਕਿਸੇ ਮਾਂ ਨੇ ਕਿਹਾ ਹੈ ਕਿ ਮੈਂ ਆਪਣੇ ਬੱਚੇ ਦੇ ਕੱਪੜੇ ਹੈ ਜਿਹੜੇ ਕੱਲ ਨੂੰ ਧੋਵਾਂਗੀ, ਅੱਜ ਨਹੀਂ? ਕਦੇ ਕਿਸੇ ਮਾਂ ਨੇ ਇਸ ਤਰ੍ਹਾਂ ਕਿਹਾ ਕਿ ਮੈਂ ਆਪਣੇ ਬੱਚੇ ਨੂੰ ਹੈ ਜਿਹੜਾ ਛੋਟੇ ਬੱਚੇ ਨੂੰ ਦੁੱਧ ਕੱਲ ਪਿਲਾਵਾਂਗੀ, ਅੱਜ ਨਹੀਂ? ਤੇ ਕੋਈ ਮਜ਼ਦੂਰ ਹੈ ਜਿਹੜਾ, ਉਸਨੇ ਕਦੇ ਕਿਹਾ ਹੈ ਕਿ ਮੈਂ ਮਜ਼ਦੂਰੀ ਹੈ ਜਿਹੜੀ ਕੱਲ ਨੂੰ ਕਰਾਂਗਾ, ਅੱਜ ਨਹੀਂ? ਕਿਉਂਕਿ ਉਸਨੂੰ ਪਤਾ ਹੈ ਕਿ ਇਹ ਸਾਡਾ ਕੰਮ ਹੈ, ਇਹ ਸਾਡੀ ਜ਼ਿੰਮੇਵਾਰੀ ਹੈ। ਜੇ ਅਸੀਂ ਮਜ਼ਦੂਰੀ ਕਰਾਂਗੇ ਤਾਂ ਹੀ ਅਸੀਂ ਸ਼ਾਮ ਨੂੰ ਪੈਸੇ ਜਿਹੜੇ ਘਰ ਲੈ ਕੇ ਜਾਵਾਂਗੇ, ਤਾਂ ਹੀ ਅਸੀਂ ਆਪਣੇ ਪਰਿਵਾਰ ਦਾ ਹੈ ਜਿਹੜਾ ਪਾਲਣ ਪੋਸ਼ਣ ਕਰਾਂਗੇ। ਤੇ ਉਹਨਾਂ ਨੂੰ ਪਤਾ ਹੈ ਕਿ ਸਾਡੀ ਇਹ ਜ਼ਿੰਮੇਵਾਰੀ ਹੈ ਤੇ ਸਾਨੂੰ ਇਹ ਕਰਨਾ ਹੀ ਪਏਗਾ, ਚਾਹੇ ਇਸ ਨੂੰ ਹੱਸ ਕੇ ਕਰੋ, ਚਾਹੇ ਇਸ ਨੂੰ ਰੋ ਕੇ ਕਰੋ। ਤਾਂ ਫਿਰ ਕਿਉਂ ਨਹੀਂ ਇਸ ਕੰਮ ਨੂੰ ਹੱਸ ਕੇ ਹੀ ਕਿਉਂ ਨਾ ਕੀਤਾ ਜਾਵੇ, ਜਦੋਂ ਪਤਾ ਹੈ ਕਿ ਕਰਨਾ ਅਸੀਂ ਹੀ ਹੈ ਤੇ ਇਸ ਨੂੰ ਹੈ ਜਿਹੜਾ ਆਪਾਂ ਕੱਲ ਤੇ ਨਹੀਂ ਟਾਲ ਸਕਦੇ। ਇਸੇ ਲਈ ਅੱਜ ਹੀ ਤੁਸੀਂ ਤੈਅ ਕਰੋ ਕਿ ਅਸੀਂ ਆਪਣੀ ਲਾਈਫ ਦੇ ਹੈ ਜਿਹੜੇ ਡਰਾਈਵਰ ਆਪ ਬਣਾਂਗੇ। ਇਹ ਇੱਕ ਚੀਜ਼ ਯਾਦ ਰੱਖੋ, ਕੱਲ ਨੂੰ ਸਿਰਫ ਇੱਕ ਹੀ ਚਾਂਸ ਮਿਲਦਾ ਹੈ, ਪਰ ਅੱਜ ਤੁਹਾਡੇ ਹੱਥ ਦੇ ਵਿੱਚ ਹੈ ਜਿਹੜੀ ਪੂਰੀ ਪਾਵਰ ਹੈ। ਜੇ ਤੁਸੀਂ ਚਾਹੋ ਤਾਂ ਲਾਈਫ ਨੂੰ ਤੁਸੀਂ ਉਠਾ ਸਕਦੇ ਹੋ ਤੇ ਆਪਣੀ ਲਾਈਫ ਨੂੰ ਤੁਸੀਂ ਬਦਲ ਸਕਦੇ ਹੋ ਤੇ ਨਵੀਂ ਦਿਸ਼ਾ ਦੇ ਵਿੱਚ ਹੈ ਜਿਹੜਾ ਤੁਸੀਂ ਲੈ ਕੇ ਜਾ ਸਕਦੇ ਹੋ। ਚੁਆਇਸ ਤੁਹਾਡੇ ਹੱਥ ਦੇ ਵਿੱਚ ਹੈ। ਤੁਸੀਂ ਲੋਕਾਂ ਵਾਂਗ ਹੀ ਹੋ ਜਾਂ ਤੁਸੀਂ ਉਹਨਾਂ ਤੋਂ ਉੱਪਰ ਉੱਠਣਾ ਚਾਹੁੰਦੇ ਹੋ? ਤੇ ਹੁਣੇ ਇਸੇ ਪਲ ਦੇ ਵਿੱਚ ਤੁਸੀਂ ਹੈ ਕੰਮ ਸ਼ੁਰੂ ਕਰੋ ਜੋ ਕੱਲ ਨਹੀਂ ਰੱਖਿਆ। ਲੈਪਟਾਪ ਖੋਲੋ, ਕਿਤਾਬਾਂ ਚੁੱਕੋ, ਫੋਨ ਕਾਲ ਕਰੋ ਤੇ ਪਲਾਨ ਬਣਾਓ। ਜੋਬ ਅਪਲਾਈ ਕਰੋ, ਪਰ ਐਕਸ਼ਨ ਲਵੋ, ਕਿਉਂਕਿ ਐਕਸ਼ਨ ਨਾਲ ਹੀ ਜ਼ਿੰਦਗੀ ਜਿਹੜੀ ਹੈ ਬਦਲਦੀ ਹੈ, ਨਾ ਕਿ ਕੱਲ ਨਾਲ। ਇਸ ਲਈ ਤੁਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਹੈ ਤੇ ਆਪਣੀ ਜ਼ਿੰਦਗੀ ਦਾ ਇੱਕ ਅਸੂਲ ਬਣਾਓ ਕਿ ਅੱਜ ਹੀ ਕਰਾਂਗੇ, ਕੋਈ ਵੀ ਕੰਮ ਕਰਨਾ ਹੋਵੇ, ਕੱਲ ਹੈ ਜਿਹੜਾ ਨਹੀਂ ਕਰਾਂਗੇ। ਇਹ ਆਦਤ ਤੁਸੀਂ ਆਪਣੇ ਵਿੱਚ ਵੀ ਪਾਲੋ ਤੇ ਆਪਣੇ ਬੱਚਿਆਂ ਦੇ ਵਿੱਚ ਵੀ ਹੈ ਜਿਹੜਾ ਪਾਲੋ ਕਿ ਅਸੀਂ ਜੋ ਕੰਮ ਕਰਨਾ ਹੈ ਅੱਜ ਹੀ ਕਰਨਾ ਹੈ ਤੇ ਕੱਲ ਨਹੀਂ ਕਰਾਂਗੇ। ਸੋ ਤੁਹਾਨੂੰ ਮੇਰੀ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜਰੂਰ ਦੱਸਣਾ। ਤੇ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਤਾਂ ਕਿ ਜੋ ਵੀ ਵੀਡੀਓ ਲੈ ਕੇ ਆਵਾਂ ਤੁਹਾਡੇ ਤੱਕ ਹੈ ਜਿਹੜੀ ਜ਼ਰੂਰ ਪਹੁੰਚ ਸਕੇ। ਅੱਜ ਦੇ ਵੀਡੀਓ ਦੀ ਸਮਾਪਤੀ ਇੱਥੇ ਕਰਦੇ ਹਾਂ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਉਦੋਂ ਤੱਕ ਸਤਿ ਸ਼੍ਰੀ ਅਕਾਲ।